ਸੋ ਹਾਂਜੀ ਦੋਸਤੋ, ਬੇਰੁਜ਼ਗਾਰ ਨੌਜਵਾਨ ਮੁੰਡੇ ਕੁੜੀਆਂ ਲਈ ਇੱਕ ਖੁਸ਼ਖਬਰੀ ਹੈ, ਜਿਹੜੇ ਮੇਰੇ ਭੈਣ ਭਰਾ ਸਰਕਾਰੀ ਨੌਕਰੀ ਦੀ ਤਲਾਸ਼ ਕਰ ਰਹੇ ਹੈ। ਸੋ ਪੰਜਾਬ ਸਰਕਾਰ ਵੱਲੋਂ ਇੱਕ ਜਿਹੜੀ ਵੱਡੀ ਭਰਤੀ ਕੱਢੀ ਗਈ ਹੈ, 2555 ਸਰਕਾਰੀ ਨੌਕਰੀਆਂ ਜਿਹੜੀਆਂ ਉਹ ਕੱਢੀਆਂ ਗਈਆਂ। ਲਾਸਟ ਤਰੀਕ ਜਿਹੜੀ ਉਹ 2 ਜੂਨ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਕਿਹੜੀਆਂ ਪੋਸਟਾਂ ਨੇ, ਕਾਹਦੀਆਂ ਨੇ, ਕਿੰਨੀ ਕੁਆਲੀਫਿਕੇਸ਼ਨ ਹੋਊਗੀ, ਕਿੰਨੀ ਏਜ ਲਿਮਿਟ ਹੈ, ਕੀ ਕੀ ਪ੍ਰੋਸੈਸ ਹੈ ਦਾ ਸਾਰਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਕਿਰਪਾ ਕਰਕੇ ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਪੰਜਾਬ YOGA TRAINNER RECRUITMENT 2025, ਨੌਜਵਾਨਾਂ ਲਈ 2555 ਸਰਕਾਰੀ ਨੌਕਰੀਆਂ, 2 ਜੂਨ ਤੱਕ ਕਰ ਸਕਦੇ ਹੋ apply. So Punjab YOGA TRAINNER RECRUITMENT 2025 offered by the Guru Ravidas Ayurveda University, Hoshiarpur presents exciting opportunity for young individual to become certified government yoga trainer. ਠੀਕ ਹੈ ਜੀ, ਬਿਲਕੁਲ ਸਰਕਾਰੀ ਜਿਹੜੇ ਯੋਗਾ ਟ੍ਰੇਨਰ ਤੁਸੀਂ ਬਣ ਸਕਦੇ ਹੋ। Through the diploma in meditation and yoga science DMYSC, candidates can embark on a rewarding career promoting holistic health and wellness ਦੇ ਵਿੱਚ ਤੁਸੀਂ ਜਿਹੜਾ ਆਪਣਾ ਉਹ ਕੈਰੀਅਰ ਬਣਾ ਸਕਦੇ ਹੋ। ਐਲੀਜੀਬਿਲਿਟੀ ਕ੍ਰਾਈਟੇਰੀਆ ਹੋਏ, ਐਪਲੀਕੇਸ਼ਨ ਪ੍ਰੋਸੈਸ ਕੀ ਹੋਊਗਾ, ਕੋਰਸ ਸਟਰਕਚਰ ਹੋਊਗਾ, ਕਿੰਨੀ ਜਿਹੜੀ ਯੋਗਤਾ ਉਹ ਮੰਗੀ ਗਈ ਹੈ, ਕੀ ਸਾਰਾ ਪ੍ਰੋਸੈਸ ਹੈ, ਆਪਾਂ ਤੁਹਾਡੇ ਨਾਲ ਸਟੈਪ ਬਾਏ ਸਟੈਪ ਸਾਂਝਾ ਕਰ ਲੈਂਦੇ ਹਾਂ। ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਸਕਦੀ ਹੈ, ਭਾਵ 3 ਤੋਂ 4 ਮਿੰਟ ਦੀ, ਕਿਰਪਾ ਕਰਕੇ ਬਣੇ ਰਹੋ ਕਿਉਂਕਿ ਵਧੀਆ ਜਾਣਕਾਰੀ ਤੇ ਵਧੀਆ ਬਿਲਕੁਲ ਜਿਵੇਂ ਕਹਿੰਦੇ ਵੀ 25-30 ਹਜ਼ਾਰ ਰੁਪਏ ਦੀ ਜਿਹੜੀ ਉਹ ਨੌਕਰੀ ਹੈ। ਠੀਕ ਹੈ ਜੀ। ਸੋ ਪੰਜਾਬ ਯੋਗਾ ਟ੍ਰੇਨਰ ਜਿਹੜੇ ਨੇ ਉਹਨੇ ਇੱਕ 2555 ਜਿਹੜੀਆਂ ਯੋਗਾ ਟ੍ਰੇਨਰ ਦੀਆਂ ਪੋਸਟਾਂ ਉਹ ਕੱਢੀਆਂ ਨੇ, ਜਿਹਦੀ ਮੰਥਲੀ ਸਕਾਲਰਸ਼ਿਪ ਭਾਵ 28,000 ਰੁਪਇਆ ਕਰ ਲਈ ਤੇ ਟ੍ਰੇਨਿੰਗ ਐਂਡ ਸੈਲਰੀ ਉਹ 25,000 ਰੁਪਇਆ per month upon completions as a government yoga trainer. ਸੋ 28,000 ਜਿਹਦੀ ਦੇ ਨਾਲ ਸਕਾਲਰਸ਼ਿਪ ਵੀ ਮਿਲਣੀ ਹੈ ਤੇ ਉਸ ਤੋਂ ਬਾਅਦ 25,000 ਰੁਪਇਆ ਜਿਹੜੀ ਉਹਦੀ ਪਰ ਮੰਥ ਸੈਲਰੀ ਤੁਹਾਨੂੰ ਮਿਲੂਗੀ। ਹੁਣ ਗੁਰੂ ਰਵਿਦਾਸ ਆਯੁਰਵੇਦਾ ਯੂਨੀਵਰਸਿਟੀ ਕਿਸ ਚੀਜ਼ ਬਾਰੇ ਹੈ, ਕਦੋਂ ਇਹਦੀ ਐਸਟੈਬਲਿਸ਼ਮੈਂਟ ਹੋਈ ਹੈ? ਠੀਕ ਹੈ ਜੀ। ਸੋ ਐਸਟੈਬਲਿਸ਼ਮੈਂਟ 2000 ਅੰਡਰ ਗੁਰੂ ਰਵਿਦਾਸ ਆਯੁਰਵੇਦਾ ਯੂਨੀਵਰਸਿਟੀ ਪੰਜਾਬ ਐਕਟ 2009 ਦੇ ਅਕੋਰਡਿੰਗ ਜਿਹੜੀ ਉਹ ਬਣੀ ਸੀ। ਸੋ ਚਲੋ ਇਹਦੇ ਬਾਰੇ ਆਪਾਂ ਜ਼ਿਆਦਾ ਨਹੀਂ ਕਰਦੇ। ਤਾਂ ਹੁਣ diploma in meditation and yoga, ਤੁਹਾਡੀ ਕੁਆਲੀਫਿਕੇਸ਼ਨ ਕੀ ਹੋਣੀ ਚਾਹੀਦੀ ਹੈ? ਠੀਕ ਹੈ ਜੀ। 1 year and non residential course designed to equip candidates with the knowledge and skills to become a qualified yoga trainer. ਸੋ ਤੁਹਾਡਾ ਜਿਹੜਾ 1 ਸਾਲ ਦਾ ਜਿਹੜਾ ਡਿਪਲੋਮਾ ਜਿਹੜਾ ਉਹ ਕੀਤਾ ਹੋਣਾ ਚਾਹੀਦਾ। ਕਾਹਦੇ ਥਰੂ ਹੋਣਾ ਚਾਹੀਦਾ ਜੀ? ਸ਼ਕਤੀਮਾ, ਸੁਰਕਸ਼ਮਾ, ਯੋਗਾਸਨਾ, ਇਹ ਕੁਛ ਕੁ ਜਿਹੜੇ ਕੋਰਸ ਨੇ ਜਿਹੜੇ ਜਿੰਨੀ ਯੂਨੀਵਰਸਿਟੀ ਦੁਆਰਾ ਕਰਵਾਏ ਜਾਂਦੇ ਆ। ਸੋ ਇਹਦੀ ਡਿਟੇਲ ਕੀ ਹੈ? ਕੋਰਸ ਡਿਊਰੇਸ਼ਨ 1 ਸਾਲ ਦਾ ਜਿਹੜਾ ਉਹ ਟਾਈਮ ਪੀਰੀਅਡ ਹੈ। ਕਪੈਸਿਟੀ ਜਿਹੜੀ 2555 ਸੀਟਸ ਟੋਟਲ ਨੇ। Medium of instruction Punjabi, Hindi, English ਤਿੰਨੋਂ ਭਾਸ਼ਾਵਾਂ ਦੇ ਵਿੱਚ ਉਹ। ਐਡਮਿਸ਼ਨ ਫੀਸ ਜੇਕਰ ਗੱਲ ਤੇ 1000 ਰੁਪਏ ਹੈ ਤੇ stipends 8000 after first stipends 28,000 monthly during 8 month free training. ਭਾਵ 8 ਮਹੀਨਿਆਂ ਦੀ ਟ੍ਰੇਨਿੰਗ ਹੋਊਗੀ, ਜਿਹਦੇ ਵਿੱਚ ਪਰ ਮੰਥ ਤੁਹਾਨੂੰ ਜਿਹੜਾ ਉਹ 8000 ਰੁਪਈਆ ਤੋਂ ਲੈ ਕੇ 28,000 ਰੁਪਏ ਤੱਕ ਜਿਹੜੀ ਸਕਾਲਰਸ਼ਿਪ ਮਿਲ ਸਕਦੀ ਹੈ ਦੋਸਤੋ। ਸੋ ਸੈਲਰੀ ਪੋਸਟ ਕੰਪਲੀਸ਼ਨਸ 25,000 ਰੁਪਏ per month as government yoga trainer. ਸੋ 25,000 ਰੁਪਈਆ ਟ੍ਰੇਨਿੰਗ ਜਿਹੜੀ, ਸੌਰੀ, ਆਪਣਾ ਮੰਥਲੀ ਸੈਲਰੀ ਤੁਹਾਨੂੰ ਉਹ ਮਿਲੂਗੀ ਜਿਵੇਂ ਹੀ ਤੁਹਾਡੀ ਜਿਹੜੀ ਉਹ ਇੱਕ ਸਾਲ ਬਾਅਦ ਜਿਹੜਾ ਕੋਰਸ ਤੁਹਾਡਾ ਕੰਪਲੀਟ ਹੋ ਜਾਂਦਾ।
ਸੋ ਇਸ ਤੋਂ ਬਾਅਦ ਜੇਕਰ ਗੱਲ ਕਰੀਏ ਅਪਲਾਈ ਕਿਸ ਤਰ੍ਹਾਂ ਕਰਨਾ, ਐਜੂਕੇਸ਼ਨ ਕੁਆਲੀਫਿਕੇਸ਼ਨ ਪਲੱਸ 2 ਤੋਂ ਇੰਟਰਮੀਡੀਏਟ ਤੇ 50% ਤੁਹਾਡੇ ਨੰਬਰ ਹੋਣੇ ਚਾਹੀਦੇ ਹੈ। ਜਨਰਲ ਕੈਟਾਗਰੀ ਵਾਸਤੇ 54%, ਐਸਸੀ ਤੇ ਬੀਸੀ ਕੈਂਡੀਡੇਟਸ, ਠੀਕ ਹੈ ਜੀ। ਸੋ ਸੌਰੀ, ਜਨਰਲ ਕੈਟਾਗਰੀ ਵਾਸਤੇ 50, ਐਸਸੀ ਤੇ ਬੀਸੀ ਦੇ ਵਾਸਤੇ ਜੀ 45%। ਏਜ ਲਿਮਿਟ ਜੇ ਗੱਲ ਕਰੀਏ ਬਿਲੋ 30 ਹੈ, ਠੀਕ ਹੈ ਜੀ। ਐਸਸੀ ਤੇ ਬੀਸੀ ਜਾਂ ਰਿਜ਼ਰਵ ਕੈਟਾਗਰੀ ਨੂੰ ਥੋੜ੍ਹੀ ਰਿਲੈਕਸੇਸ਼ਨ ਹੈ। Medical fitness: candidate must be medically fit and submit a medical fitness certificate issued by a medical officer at the time of admission. Those with chronic disease are not eligible. ਸੋ ਤੁਹਾਡਾ ਫਿਜ਼ੀਕਲ ਫਿਟਨੈਸ ਦਾ ਜਿਹੜਾ ਸਰਟੀਫਿਕੇਟ ਹੈ, ਉਹਦੇ 'ਚ ਲੱਗੂਗਾ। ਕਿਸੇ ਤਰ੍ਹਾਂ ਦੀ ਵੀ ਕ੍ਰੋਨਿਕਲ ਡਿਜ਼ੀਜ਼ ਹੈ, ਉਹ ਅਲਾਉ ਨਹੀਂ ਕੀਤੀ ਜਾਊਗੀ। ਐਪਲੀਕੇਸ਼ਨ ਪ੍ਰੋਸੈਸ ਕੀ ਹੈ ਜੀ? Must be submitted by June 2, 2025, ਭਾਵ 2 ਜੂਨ ਤੱਕ ਤੁਸੀਂ ਆਪਣੀ ਜਿਹੜੀ ਐਪਲੀਕੇਸ਼ਨ ਉਹ ਸਬਮਿਟ ਕਰਾਉਣੀ ਹੈ ਔਰ available on the university's website ਜਿਹੜੀ ਦਿੱਤੀ ਹੈ ਜੀ, groupinpunjab.org, ਇਹਨਾਂ ਦੀ ਜਿਹੜੀ ਉਹ ਵੈਬਸਾਈਟ ਦਿੱਤੀ ਹੈ, ਤੁਸੀਂ ਇੱਥੇ ਕਰ ਸਕਦੇ ਹੋ। ਅਵੇਲੇਬਿਲਿਟੀ ਆਫ ਪ੍ਰੋਸਪੈਕਟ 21 ਤਰੀਕ ਤੋਂ, ਭਾਵ ਜਿਹੜਾ ਉਹ ਪ੍ਰੋਸਪੈਕਟ ਸ਼ੁਰੂ ਹੋ ਚੁੱਕਿਆ ਹੈ। ਲਾਸਟ ਡੇਟ ਐਪਲੀਕੇਸ਼ਨ ਸਬਮਿਸ਼ਨ ਹੈ 2 ਜੂਨ ਹੈ। ਡੇਟ ਆਫ ਕਾਉਂਸਲਿੰਗ ਜਿਹੜਾ ਟੂ ਬੀ ਨੋਟਿਡ ਔਨ, ਇਹ ਇਹਨਾਂ ਦੀ ਵੈਬਸਾਈਟ ਦੇ ਉੱਪਰ ਦਿੱਤਾ ਤੁਹਾਨੂੰ ਮਿਲ ਜਾਊਗਾ ਦੋਸਤੋ, ਠੀਕ ਹੈ ਜੀ। ਸੋ ਇਹ ਕੋਰਸ ਬਾਰੇ ਜਾਣ ਕੇ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ, ਇਸ ਕਰਕੇ ਆਪਾਂ ਜ਼ਿਆਦਾ ਤੁਹਾਡੇ ਨਾਲ ਡਿਸਕਸ ਨਹੀਂ ਕਰਦੇ। ਆ ਦੇਖੋ, ਫਾਈਨੈਂਸ਼ੀਅਲ ਸਟੇਬਿਲਿਟੀ, 25,000 ਰੁਪਏ ਪਰ ਮੰਥ ਤੁਹਾਨੂੰ ਸੈਲਰੀ ਮਿਲ ਜੂਗੀ। Promote physical, mental and spiritual well being through yoga. ਇਹਦੇ ਦੁਆਰਾ ਤੁਸੀਂ ਮਤਲਬ ਆਪਣੇ ਆਪ ਨੂੰ ਫਿਜ਼ੀਕਲ ਫਿਟ, ਮੈਂਟਲੀ ਸਾਰਾ ਕਰ ਸਕਦੇ। ਕੈਰੀਅਰ ਗਰੋਥ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫਿਜ਼ੀਕਲ ਫਿਟਨੈਸ ਦੇ ਜਿਹੜੇ ਉਹ ਕਾਫੀ ਚਾਂਸਸ ਹੁੰਦੇ ਆ। Social impact: contribute to a health society by the conducting yoga classes in a community park and organization. Scholarship ਜਿਹੜੀ ਉਹ ਤੁਹਾਨੂੰ ਮਿਲੂ receive 8000 after the first timers and 28,000 ਰੁਪਏ monthly during the field trainings, ਠੀਕ ਹੈ। ਪਰ ਮੰਥ ਜਿਹੜੀ ਉਹ 8000 ਤੁਹਾਨੂੰ ਪਹਿਲਾਂ ਸੈਲਰੀ ਮਿਲਣੀ ਹੈ, ਜਿਵੇਂ ਆਪਾਂ ਕਹਿੰਦੇ ਵੀ ਇੱਕ ਤਰ੍ਹਾਂ ਦੀ ਸਕਾਲਰਸ਼ਿਪ ਜਿਹੜੀ ਉਹ ਤੁਹਾਨੂੰ ਮਿਲਣੀ। ਉਸ ਤੋਂ ਬਾਅਦ 28,000 ਰੁਪਏ ਤੱਕ ਦਾ ਪਰ ਮੰਥ ਤੁਹਾਨੂੰ ਉਹ ਮਿਲੂਗੀ। ਰਿਜ਼ਰਵੇਸ਼ਨ ਪਾਲਿਸੀ ਹੈ, ਠੀਕ ਹੈ ਜੀ। ਰਿਜ਼ਰਵੇਸ਼ਨ ਕੈਟਾਗਰੀ ਵਾਸਤੇ ਛੂਟ ਹੈ। ਕੈਰੀਅਰ ਓਪਰਚੁਨਿਟੀ ਭਾਵ ਆ ਤੁਸੀਂ ਦੇਖ ਸਕਦੇ ਹੋ ਦੋਸਤੋ। ਆਪਾਂ ਜ਼ਿਆਦਾ ਲੰਬੀ ਨਹੀਂ ਵੀਡੀਓ ਕਰਦੇ, ਠੀਕ ਹੈ ਜੀ, ਫਿਰ ਥੋੜ੍ਹੀ ਜਿਹੀ ਬੋਰ ਹੋ ਜਾਂਦੀ ਹੈ ਵੀਡੀਓ। ਬਸ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੀ ਓਪਰਚੁਨਿਟੀ, ਖਾਸ ਕਰ ਜਿਹੜੇ ਮੈਡੀਕਲ ਲਾਈਨ ਦੇ ਵਿੱਚ ਆਉਣਾ ਚਾਹੁੰਦੇ ਆ ਨੌਜਵਾਨ ਮੁੰਡੇ ਕੁੜੀਆਂ, ਉਹਨਾਂ ਵਾਸਤੇ ਬਹੁਤ ਵਧੀਆ ਓਪਰਚੁਨਿਟੀ ਹੈ। ਸੋ 25 ਤੋਂ 30 ਹਜ਼ਾਰ ਰੁਪਈਆ ਤੁਸੀਂ ਆਪਣੀ ਸੈਲਰੀ ਜਿਹੜੀ ਉਹ ਕਮਾ ਸਕਦੇ ਹੋ। ਉਸ ਤੋਂ ਬਾਅਦ ਚਲੋ ਜ਼ਿਆਦਾ ਆਪਾਂ ਨਹੀਂ ਕੁਛ ਕਹਿੰਦੇ, ਠੀਕ ਹੈ ਜੀ, ਕਿਉਂਕਿ ਤੁਸੀਂ ਆਪੇ ਹੀ ਜਾਣਦੇ ਹੋ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਪ੍ਰਾਈਵੇਟ ਆਪਦੇ ਯੋਗਾ ਵੀ ਜਿਹੜੀ ਉਹ ਕਲਾਸਿਸ ਲੈ ਸਕਦੇ ਹੋ, ਸੋ ਜਿਹਦਾ ਤੁਹਾਨੂੰ ਬੈਨੀਫਿਟ ਮਿਲੂਗਾ। ਸੋ ਦੋਸਤੋ, ਇਹ ਸੀ ਜਾਣਕਾਰੀ। ਕਿਰਪਾ ਕਰਕੇ ਉਹਨਾਂ ਨੌਜਵਾਨ ਮੁੰਡੇ ਕੁੜੀ ਨਾਲ ਸ਼ੇਅਰ ਜ਼ਰੂਰ ਕਰਿਓ, ਉਹਨਾਂ ਭੈਣ ਭਰਾਵਾਂ ਨਾਲ ਜਿਹੜੇ ਮੈਡੀਕਲ ਦੇ ਵਿੱਚ ਆਉਣਾ ਚਾਹੁੰਦੇ ਆ, ਠੀਕ ਹੈ ਜੀ। ਸੋ ਇਸ ਵਿੱਚ ਰੁਚੀ ਰੱਖਦੇ ਆ। ਸੋ ਮਿਲਦੇ ਹਾਂ ਕਿਸੇ ਹੋਰ ਖਾਸ ਜਾਣਕਾਰੀ ਦੇ ਲਈ। ਧੰਨਵਾਦ।